ਜ਼ੁਲਫ ਕੱਢ ਤੂੰ।
ਬਾਬਾ ਜੀ, ਪੁੱਠੇ ਪਾਸੇ ਚੜਾਈ।
ਬਾਹਰ ਕਿੱਧਰ?
ਫੋਟੋ ਵਾਲੇ ਵੇਖੀ ਦੇ ਨਾ।
ਜੈਕਾਰਾ ਲਾ। ਬੋਲ ਸੱਚੇ ਦਰਬਾਰ
ਕੀ ਜੈ।
ਜੈਕਾਰਾ ਮੀਰਾ ਗੌਸ ਪਾਕ ਦਾ।
ਜੈਕਾਰਾ ਬਾਬੇ ਸੋਢੀ ਬਾਦਸ਼ਾਹ ਦਾ। ਬੋਲ ਸੱਚੇ ਦਰਬਾਰ ਕੀ ਜੈ।
ਪਾਕ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਲੱਖ ਦਾਤੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੀਰਾ ਗੌਸ ਪਾਕ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਲਾਲੇ ਪੀਰ ਦਾ। ਲੱਖ ਦਾਤੇ ਪੀਰ ਦਾ। ਜੈਕਾਰਾ ਮੀਰਾ ਗੌਸ ਪਾਕ ਦਾ। ਦਰਬਾਰ ਕੀ ਜੈ।
ਜੈਕਾਰਾ ਬਾਬੇ ਮੂਲੇ ਸ਼ਾਹ ਦਾ।
ਸੱਚੇ ਦਰਬਾਰ ਕੀ।
ਉਹ ਤੇਲ ਲੈਣ, ਉਹ ਕੇਲੇ ਲੈਣ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ।
ਸੋ ਨਿਰਭੈ।
ਭਗਵਾਨ ਵਾਲਮੀਕ।
ਦਾਤੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੀਰਾ ਗੌਸ ਪਾਕ ਦਾ।
ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਅਸ਼ਰਫੀ ਨੂੰ ਮਾਰ।
ਜੈਕਾਰਾ ਪੀਰ ਲੱਖ ਦਾਤੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਬਾਬਾ ਜੀ, ਆਹ ਜਿਹੜਾ ਤੁਸੀਂ ਪੀਰ ਬਾਬਾ ਭਾਨੇ ਸ਼ਾਹ ਦੀ ਯਾਦ ਵਿੱਚ ਮੇਲਾ ਕਰਾ ਰਹੇ ਜੇ, ਇਹ ਕਿੰਨੇ ਚਿਰ ਤੋਂ ਕਰਾ ਰਹੇ ਜੇ?
ਹਾਂਜੀ। ਇਹ ਜੀ ਸਾਨੂੰ ਕਾਫੀ ਸਮੇਂ ਤੋਂ ਇਹ ਮੰਨਦੇ ਸੀ ਤੇ 5 ਕੁ ਸਾਲ ਹੋ ਗਏ ਦਰਬਾਰ ਬਣਾਇਆ ਇੱਥੇ, ਚਿਰਾਗਾਂ ਦਾ ਸਥਾਨ ਬਣਾ ਕੇ। ਤੇ ਹਰ ਸਾਲ ਆਹ ਚੌਥਾ ਸਾਲਾਨਾ ਜੋੜ ਮੇਲਾ ਜਿਹੜਾ ਵਾ ਬਾਬੇ ਭਾਨੇ ਸ਼ਾਹ ਜੀ ਦਾ ਬਣਾਇਆ ਵਾ। ਇੱਥੇ ਬਹੁਤ ਸੰਗਤ ਆਉਂਦੀ ਆ, ਹਰ ਇੱਕ ਦੇ ਦਿਲ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਤੇ ਇੱਥੇ ਅਸੀਂ ਵੀ ਆਣ ਕੇ ਦਰਸ਼ਨ ਕਰੀਦੇ ਆ ਤੇ ਜਿੰਨੀ ਵੀ ਸਾਡੀ ਡਿਊਟੀ ਨਿਭਾਈਦੀ ਆ। ਤੇ ਬਾਕੀ ਜਿੰਨੀਆਂ ਭੈਣਾਂ ਵਾ ਇੱਥੇ ਬੀਬੀਆਂ, ਉਹਨਾਂ ਨੂੰ ਹਰ ਸਾਲ ਇਸ ਤਰ੍ਹਾਂ ਸੂਟ ਦੇ ਕੇ ਤੇ ਨਵਾਜਿਆ ਜਾਂਦਾ ਵਾ। ਤੇ ਜਿੰਨੇ ਵੀ ਮੇਰੇ ਵੀਰ ਆਉਂਦੇ, ਇਹਨਾਂ ਨੂੰ ਸਰੋਪੇ ਦੇ ਕੇ ਇੱਥੇ ਸਨਮਾਨ ਕੀਤਾ ਜਾਂਦਾ। ਤੇ ਬੜੀ ਪ੍ਰਮਾਤਮਾ ਦੀ ਕਿਰਪਾ ਵਾ ਜੀ ਇੱਥੇ, ਇੱਥੇ ਜਿਹੜਾ ਆਵੇ ਉਹਦੇ ਮਨ ਦੀ ਮੁਰਾਦ ਪੂਰੀ ਹੁੰਦੀ ਹੈ। ਇੱਥੇ ਲੰਗਰ ਦਾ ਵੀ ਪੂਰਾ ਪ੍ਰਬੰਧ ਹੁੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਭੰਡਾਰਾ, ਚਾਹ ਪਕੌੜਿਆਂ ਦਾ ਪ੍ਰੋਗਰਾਮ ਤੇ ਬਾਕੀ ਛਬੀਲ ਦਾ ਪ੍ਰੋਗਰਾਮ। ਤੇ ਇੱਥੋਂ ਦੇ ਮੁੱਖ ਸੇਵਾਦਾਰ ਬੀਬੀ ਜਗੀਰ ਕੌਰ, ਜਿਹੜੇ ਕਿ ਇਸ ਗੱਦੀ ਤੇ ਬਿਰਾਜਮਾਨ ਆ ਤੇ ਉਹ ਇਸ ਸੇਵਾ ਨਿਭਾ ਰਹੇ ਆ। ਉਹਨਾਂ ਦਾ ਸਾਰਾ ਪਰਿਵਾਰ ਉਹਨਾਂ ਦੇ ਨਾਲ ਦਿਨ ਰਾਤ ਇਕੱਤਰ ਹੋ ਕੇ ਤੇ ਗੁਰੂ ਦੀ ਸੇਵਾ ਕਰਦਾ ਵਾ। ਤੇ ਬੜੀ ਬਾਬੇ ਭਾਨੇ ਸ਼ਾਹ ਦੀ ਮਿਹਰ ਆ, ਇੱਥੇ ਉਹਨਾਂ ਦੇ ਨਾਂ ਦੀ ਬਹੁਤ ਜ਼ਿਆਦਾ ਮਹਿਮਾ ਚੱਲ ਰਹੀ ਹੈ ਜੀ।